ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਆ ਗਏ ਵੀਰੇ ਕੋਲੇ, ਚੰਗੀ ਵੈੜ ਆ ਗਈ ਵੀਰਿਓ, ਚੰਗੇ ਰਿਕਾਰਡ ਵਾਲੀ ਆ, ਤਾਂ ਤਾਜੀ ਸੂਈ ਝੋਟੀ ਆ ਗਈ ਆ ਚੰਗੇ ਰਿਕਾਰਡ ਵਾਲੀ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਜੀ। ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਆਪਣਾ ਜੋਬਨ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 8195020851।
ਠੀਕ ਹੈ ਜੀ। ਦੋ ਪਸ਼ੂ ਆ ਗਏ ਕੋਲੇ?
ਹਾਂਜੀ, ਦੋ ਹਜ਼ਾਰ।
ਇੱਕ ਚੰਗੀ ਵੈੜ ਆ ਗਈ ਵੀਰੇ ਤੇ ਇੱਕ ਸੂਈ ਝੋਟੀ ਹੈ ਨਾ?
ਹਾਂਜੀ, ਇੱਕ ਤਾਜੀ ਸੂਈ ਝੋਟੀ ਹੈ ਨੀਲੀ ਰਾਵੀ।
ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਥਣ ਲੇਵਾ ਲੱਗਾ, ਵਧੀਆ ਕੱਟੀ।
ਤਾਂ ਬਿਲਕੁਲ। ਤਾਂ ਕਰੀਏ ਵੀਰੇ ਸ਼ੁਰੂ, ਇਹਨਾਂ ਬਾਰੇ ਦੱਸੀਏ ਹਨਾ?
ਹਾਂਜੀ ਹਾਂਜੀ।
ਪਹਿਲਾਂ ਵੈੜ ਤੋਂ ਕਰ ਦਈਏ?
ਜਿੱਥੋਂ ਮਰਜ਼ੀ ਕਰ ਲਓ ਭਾਈ।
ਇਹਦੇ ਬਾਰੇ ਦੱਸ ਦੇ, ਵੈੜ ਬਾਰੇ ਪਹਿਲਾਂ।
ਭਾਈ ਪਹਿਲਾ ਸੂਆ ਵੱਛੀ ਆ।
ਹਾਂਜੀ।
ਆਪਣੇ ਕੋ ਜਿੰਨਾ ਕੋ ਲਈ ਉਹ ਤੇ ਕਹਿੰਦੇ ਸੂਈ ਨੂੰ 1.5 ਮਹੀਨਾ ਆ, ਬਾਕੀ ਕੋਈ ਜਿੰਨੇ ਚਿਰ ਦੀ ਮਰਜ਼ੀ ਲਾ ਲੇ।
ਨਾ ਠੀਕ ਹੈ ਜੀ।
ਦੁੱਧ ਭਾਈ ਵੱਛੀ ਥੱਲੇ ਹੋਏਗਾ 8, ਆਪਾਂ 7 ਦੱਸਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀ ਕਿਤੇ।
ਸੀਸ ਲੱਗ ਆ ਗਈ ਹੈ ਨਾ?
ਹਾਂਜੀ,
ਬੜਾ ਚੰਗਾ ਥਣ ਲੱਗਿਆ।
ਹਾਂਜੀ ਹਾਂਜੀ।
ਤੋਰੋ ਜੀ। ਤਾਂ ਵੇਖੋ ਵੀਰੋ, 7 ਕਿਲੋਆਂ ਦੀ ਵੀਰ ਕਹਿੰਦਾ ਗਰੰਟੀ ਆ, ਸੋਹਣੀ ਵੈੜ ਆ, ਬੱਚਾ ਇਹਦਾ ਹਾਨੀ। ਬਾਕੀ ਲੇਵਾ ਤੇ ਥਣ ਚੈੱਕ ਕਰ ਲਓ ਲਾਗੇ ਤੋਂ।
ਬਹੁਤ ਵਧੀਆ ਲੇਵਾ ਵੇਖ ਲਓ, ਸੱਜਣਾ ਜਿੰਨਾ ਹਜੇ ਵੀ।
ਬਹੁਤ ਚੰਗੀ ਵੈੜ ਆ ਹਨਾ ਜੀ, ਲੇਵਾ ਬੜਾ ਸੋਹਣਾ ਲੱਗਿਆ। ਤਾਂ ਬਾਕੀ ਵੀਰੋ ਗਾੜੀ ਦੁੱਧ ਸੇਵਾ ਦਾ ਚਵਾ ਵੀਰ ਨੇ ਦੱਸਿਆ ਇੱਕ ਨੰਬਰ ਚਵਾ ਆ ਗਿਆ ਜੀ ਵੈੜ ਨੂੰ। ਐ ਸਿੱਧੇ ਸਾਦੇ ਆ ਉੱਪਰੋਂ ਵੀ ਵੈੜ। ਤੋਰਦੇ ਤੋਰਦੇ ਜੀ। ਥਣ ਬੜਾ ਵੀਰੋ ਇਹਨੂੰ ਪਿਆਰਾ ਲੱਗਿਆ ਵੈੜ ਨੂੰ। ਘੁਮਾ ਲਓ।
ਚਲਾ ਪੁੱਤ। ਨਹੀਂ।
ਤਾਂ ਵੇਖੋ ਵੀਰਿਓ, ਇੱਕ ਵਾਰੀ ਲਾਗੇ ਤੋਂ ਫੇਰ ਹਵਾਨਾ ਚੈੱਕ ਕਰ ਲਿਓ, ਸੋਹਣੇ ਥਣ ਭਾਂਡੇ ਦੀ ਮਾਲਕ ਆ।
ਬਹੁਤ ਠੰਡੀ ਧੀਰੀ ਆ, ਭਾਵੇਂ ਕੋ ਗਲੀ 'ਚ ਖਿਲਾਰ ਕੇ ਚੋਲੇ ਆ, ਡਰਦੀ ਕੈਮਰੇ ਤੋਂ।
ਕੈਮਰੇ ਦਾ ਥਣ ਬੜਾ ਪਿਆਰਾ ਲੱਗਿਆ।
ਹਾਂਜੀ ਹਾਂਜੀ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਭਾਜੀ ਮੁੱਲ ਵੱਛੀ ਦਾ ਬੱਚਾ ਹੁੰਦਾ ਤੇ ਭਾਵੇਂ 40 45 ਦੀ ਵੱਛੀ ਵੇਚ ਲੈਂਦੇ।
ਹਾਂਜੀ।
ਮੁੱਲ ਭਾਵੇਂ ਵੱਛੀ ਦਾ ਪਰ ਤੋਕੜਾ ਮਾੜਾ ਜਿੰਨਾ ਹੀ ਕਰ ਦੇਣਾ।
ਹਾਂਜੀ।
ਮੁੱਲ ਵੱਛੀ ਦਾ ਭਾਵੇਂ 35 ਕਰ ਦਈਏ, 30 ਕਰਾ ਲਈਏ, ਵੱਛੀ ਦੇ ਦਾਂਗੇ 27,000 ਦੀ।
ਹਾਂਜੀ। 27 ਦੀ।
ਹਾਂਜੀ।
ਮਾਨ ਤਾਨ ਵੀਰੇ।
ਘੱਟ ਘੱਟ ਮਾਂ ਦਾ ਘੱਟ।
ਬਾਕੀ ਵੇਖ ਲਓ ਵੀਰ ਜੀ, ਬਾਵੇ ਦੀ ਬੜੀ ਡਿਮਾਂਡ ਸੀ, ਬਾਵਾ 3-4 ਦਿਨ ਹਸਪੀਟਲ ਰਿਹਾ।
ਬਿਲਕੁਲ। ਅੱਛਾ ਜੀ।
ਹਾਂਜੀ, ਕੱਲ ਹੀ ਆਇਆ ਮਤਲਬ, ਤੇ ਅੱਜ ਫੇਰ ਕਹਿੰਦਾ ਵੀਡੀਓ ਬਣਾਈਏ। ਮੈਂ ਚੱਲ।
ਅੱਛਾ ਠੀਕ ਹੈ ਜੀ।
ਹਾਂਜੀ, ਉਹ ਪੀਲੀਆ ਹੋ ਗਿਆ ਸੀ ਉਹਨੂੰ।
ਓਹੋ, ਤਬੀਅਤ ਖਰਾਬ ਹੋ ਗਈ ਵੀਰ ਦੀ ਹਨਾ?
ਹਾਂਜੀ ਹਾਂਜੀ।
ਤਾਂ ਹੁਣ ਠੀਕ ਨੇ ਵੀਰ?
ਹੁਣ ਤੇ ਠੀਕ ਆ, ਵੇਖ ਲਓ ਭਾਵੇਂ।
ਨਹੀਂ ਚਲੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਨੂੰ ਹਨਾ, ਤੰਦਰੁਸਤੀਆਂ ਬਖਸ਼ਾਵੇ, ਕਿਉਂਕਿ ਸ਼ੋਰ ਛਾਪਾ ਬੜਾ ਕਰ ਦਿੰਦਾ ਵੀਰ ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਤੇ ਗੱਲ ਪੱਕੀ।
ਇਹਦੀ ਮਦਦ ਕਰਨੀ ਆ ਜੀ।
ਕਿੰਨੇ ਦੀ ਵੀਰੇ ਹੋ ਜੀ ਹੁਣ ਆਣਾ?
ਭਾਜੀ ਵੱਛੀ ਦੇ ਦਾਂਗੇ ਜੈਸ ਨੂੰ 27,000 ਦੀ।
ਹਾਂਜੀ ਬਾਬਾ ਜੀ।
27,000 ਦੀ ਨੀ ਭਾਈ ਦੇਣੀ।
ਹਾਂਜੀ,
ਹਾਂ ਨਾ ਵੱਛੀ 25,000 ਦੀ ਦੇ ਦਾਂਗੇ, ਦੋ ਛੋਟ ਕਰਕੇ ਘੱਟ ਕੇ ਤੇ ਅੱਗੋਂ।
ਕਿਆ ਬਾਤ ਹੈ ਜੀ, ਸਿਰਾ ਰੇਟ ਬਹੁਤ ਸੋਹਣਾ, 25,000 ਦੀ,
ਹਾਂਜੀ,
1000 ਹੋਰ ਛੱਡ ਦਾਂਗੇ, 1000 ਹੋਰ ਛੱਡ ਦਾਂਗੇ, 23 ਦੀ ਦੇ ਦਾਂਗੇ।
23 ਦੀ।
ਹਾਂਜੀ, ਬੇਸ਼ੱਕ ਕੋਈ ਸੂਆ ਚੋਗੇ, ਜਦੋਂ 4-5 ਕਿਲੋ ਦੁੱਧ ਰਹਿ ਜੂਗਾ, ਫੇਰ 15,000 ਦੀ ਵੀ।
ਠੀਕ ਹੈ ਬਾਬਾ ਜੀ,
ਹਾਂਜੀ, ਵੇਖ ਲਓ ਸੱਜਰੀ ਵੇ।
ਕਰਤਾ ਕਰਤਾ ਭਾਜੀ।
ਕਿਆ ਬਾਤ ਹੈ ਜੀ, ਨਜ਼ਰ ਲੱਗ ਜਾਂਦੀ ਬਾਬੇ ਨੂੰ, ਰੇਟ ਬੜਾ ਜਾਇਜ਼ ਹਨਾ ਵੀਰੇ।
ਹਾਂਜੀ, ਚੋਣ ਬੜੀ ਲੱਗੀ ਵੱਛੀ ਨੂੰ।
ਤਾਂ ਥਣ ਸਪੈਸ਼ਲ ਚਵਾ ਇੱਕ ਨੰਬਰ। ਹਾਂ ਨਾ 23,000 ਦੀ ਜੀ,
ਹਾਂਜੀ ਹਾਂਜੀ, 23,000।
23,000 ਦੀ।
ਛੋਟ ਛੱਪਾ ਹੋ ਜਾਊਗਾ ਵੀਰ ਫੋਨ ਕਰਦਾ ਤਾਂ।
ਨਹੀਂ, ਹੁਣ ਇਹ ਤੋਂ ਵੱਧ ਕੇ ਯਾਰ ਕਿਤੇ।
ਠੀਕ ਨਹੀਂ, ਠੀਕ ਹੈ, ਨਹੀਂ ਜਾਇਜ਼ ਹੈ ਵੀਰੇ, ਜਾਇਜ਼ ਹੈ। ਦੂਜੇ ਨੰਬਰ ਤੇ ਆ ਗਈ ਝੋਟੀ,
ਭਾਜੀ, ਪਹਿਲਾ ਸੂਆ ਕੱਟੀ, ਚਾਰ ਦੰਦ ਦਾ, ਨੀਲੀ ਰਾਵੀ ਦੀ, ਮਗਰ ਵੀ ਕੱਟੀ ਨੀਲੀ ਦੀ ਦਿੱਤੀ।
ਕੱਟੀ ਆ ਗਈ ਮਗਰ।
ਹਾਂਜੀ ਹਾਂਜੀ, ਉਹ ਵਿਖਾ ਦਿਓ।
ਠੀਕ ਆ ਜੀ, ਸੋਹਣੀ ਝੋਟੀ ਆ ਗਈ ਹਨਾ ਵੀਰੇ।
ਹਾਂਜੀ
ਆ ਗਿਆ ਬੱਚਾ, ਕੱਟੀ ਆ ਗਈ ਮਗਰ ਹਨਾ ਜੀ, ਕੱਟੀ ਚੰਗੇ ਸੀਮਨ ਚ ਆ।
ਹਾਂਜੀ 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 ਹਾਂਜੀ
ਠੀਕ ਆ ਜੀ, ਵੇਖੋ ਵੀਰੇ ਤੋਰਾ ਚੈੱਕ ਕਰ ਲਿਓ ਝੋਟੀ ਦਾ, ਵੱਡੀ ਝੋਟੀ ਆ, ਪਲੀ ਜੁੜੀ ਆ, ਲੇਵਾ ਤੇ ਥਣ ਨੋਕ ਵਾਲਾ ਆ ਗਿਆ। ਤਾਂ ਵੀਰਿਓ ਮਗਰ ਵੀ ਇਹਦੇ ਕੱਟੀ ਆ ਗਈ ਆ। ਤਾਂ ਗੱਲ ਕਰੀਏ ਫੇਸ ਕੁਆਲਿਟੀ ਦੀ, ਉਹ ਵੀ ਬਹੁਤ ਸੋਹਣੀ, ਸਿੰਗ ਸੁੰਗ ਚੰਗਾ ਲੱਗਿਆ। ਖਿੱਚੋ ਖਿੱਚੋ ਨੂੰ ਤੋਰੋ, ਤੋਰ ਦਿਓ, ਤੋਰ ਦਿਓ, ਲੰਮੀ ਤੋਰ ਦਿਓ ਜੀ। ਤਾਂ ਸੋਹਣੀ ਪਲੀ ਜੁੜੀ ਝੋਟੀ ਆ ਵੀਰਿਓ, ਥਣ ਬੜਾ ਪਿਆਰਾ ਲੱਗਿਆ।
ਥੋੜੀ ਸੀਸ ਲਾਗੇ ਦੀ।
ਤਾਂ ਕਿਹੜਾ ਵੀ ਵੀਰ ਚੱਲ ਕੇ ਆਉਂਦੇ ਆ ਵੀਰੇ, ਛੱਡੋਗੇ ਨਹੀਂ ਤੁਸੀਂ। ਸੋਹਣੀ ਸੁਨੱਖੀ ਝੋਟੀ ਆ, ਤੁਹਾਨੂੰ ਪਸੰਦ ਜ਼ਰੂਰ ਆਊਗੀ। ਸਿੰਗ ਸੁੰਗ ਚੰਗਾ ਲੱਗਿਆ, ਉਹ ਬੱਚੇ ਦਾ ਜ਼ਿਆਦਾ ਤੇ ਕਰਦੀ ਆ। ਵੇਖੋ ਵੀਰਿਓ, ਇੱਕ ਵਾਰੀ ਲਾਗੇ ਤੋਂ ਥਣ ਚੈੱਕ ਕਰ ਲਓ। ਤਾਂ ਫੁੱਲ ਰਾਜੀ ਆ, ਪਤਲਾ ਚਾਮਾ, ਥਣ ਨੋਕ ਵਾਲਾ।
ਹਾਂਜੀ ਹਾਂਜੀ।
ਤਾਂ ਫੇਸ ਕੁਆਲਿਟੀ ਇੱਕ ਵਾਰੀ ਲਾਗੇ ਤੋਂ ਫਿਰ ਚੈੱਕ ਕਰ ਲਓ। ਐਨ ਘੁਮਾਏ ਵੀਰ ਜੀ, ਵੇਖੋ ਵੀਰੇ ਸਿੰਗ ਸੁੰਗ ਚੰਗਾ ਲੱਗਿਆ।
ਬਹੁਤ ਠੰਡੀ ਧੀਰੀ ਕੱਟੀ, ਚੋਣ ਵਾਲੋ ਕਰ ਲੱਗੀ ਲਵੀ ਕੱਟੀ ਨੂੰ।
ਠੀਕ ਹੈ ਜੀ, ਇੱਕ ਨੰਬਰ ਚਵਾ ਲੱਗਿਆ।
ਹਾਂਜੀ, ਬਹੁਤ ਵਧੀਆ ਚਵਾ ਲੱਗਾ।
ਠੀਕ ਹੈ ਜੀ। ਤੇ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਝੋਟੀ ਦਾ?
ਭਾਜੀ, ਮੁੱਲ ਤੇ ਕੱਟੀ ਇੱਕ 20 ਦੀ ਵੇਚ ਲਈ ਦੀ, ਇੱਕ 15 ਦੀ ਵੀ, ਲੱਖ ਦੀ ਦੇ ਦਈਏ, ਪਰ ਬਾਵਾ ਆ ਗਿਆ, ਜਿੰਨੇ ਦੀ ਕਹੇਗਾ ਨਾ ਬਾਵਾ, ਉਹਨੇ ਦੀ ਦੇ ਦਾਂ।
ਹਾਂਜੀ, ਬਾਬਾ ਆ ਗਿਆ ਹਨਾ, ਮਾਨਤਨ ਹੋ ਜੂ।
ਹਾਂਜੀ ਹਾਂਜੀ,
ਤਾਂ ਵੇਖੋ ਵੀਰਿਓ ਰੇਟ ਜਾਇਜ਼ ਹੁੰਦਾ ਵੀਰ ਦਾ।
ਥਣ ਵੇਖ ਲਓ, ਕੱਲਾ ਕੱਲਾ ਲੱਗਾ।
ਹਾਂ ਨਾ ਕਿੰਨੇ ਦੀ ਵੀਰ ਜੀ?
ਆਣਾ ਦਾ
10 ਕਿਲੋ ਪੱਕਾ ਦੁੱਧ ਹੋਏਗਾ ਕੱਟੀ ਥੱਲੇ, ਆਪਾਂ 9 ਦੱਸਾਂਗੇ ਹੁਣ ਜਿਹੜਾ ਦੁੱਧ ਆ ਮੌਜੂਦਾ।
ਅੱਛਾ 9 ਲੀਟਰ। ਪਲੀ ਜੁੜੀ ਝੋਟੀ ਆ ਵੀਰੇ, ਘਰੇ ਕਿੱਲੇ ਬੱਝੀ ਵੀ ਸੋਹਣੀ ਲੱਗਦੀ ਆ ਹਨਾ।
ਹਾਂਜੀ, ਮੈਂ ਕਹਿੰਦਾ ਕੋਈ ਕਹੂਗਾ ਵੀ ਕੱਟੀ ਲਿਆਂਦੀ ਕਿਤੋਂ।
ਬਿਲਕੁਲ। ਹਾਂ ਨਾ ਕਿੰਨੇ ਦੀ ਵੀਰੇ?
ਭਾਜੀ, ਜੈਸ ਨੂੰ 90 ਦੀ ਦੇ ਦਾਂਗੇ।
90 ਦੀ।
ਹਾਂਜੀ,
ਮਾਨਤਨ ਵੀਰੇ।
ਮਾਂ ਦਾ ਭਾਈ 90 ਦੇ ਵਿੱਚੋਂ ਤਿੰਨ ਛੋਟ ਕੱਢ ਦਾਂਗੇ ਭਾਈ, ਤਿੰਨ ਛੋਟ।
ਕਿਆ ਬਾਤ ਹੈ ਜੀ, 87 ਦੀ।
87,000 ਦੀ ਕੋਈ ਵੀਰ।
ਬਾਕੀ ਹਾਂਜੀ ਦੋ ਹੋਰ 85,000 ਦੀ।
ਦੋ ਛੋੜ ਕਰ ਦਾਂਗੇ ਹੋਰ, 85 85 ਦੀ ਕੱਟੀ ਦੇ ਦਾਂਗੇ, ਭਾਵੇਂ 20 ਪਿੰਡ ਕੋ ਫਿਰ ਲੈ, ਸਾਈ ਪਾ ਦੇ, ਤੀਜੇ ਦਿਨ ਆਣ ਕੇ ਆਪਣੇ ਕੋਲ ਲੈ ਲੇ। ਜੇ ਕੋਈ ਇੰਨੇ ਦੀ ਇਦਾਂ ਦੀ ਦੇ ਦੇਗਾ ਨਾ, ਉਹਦੇ ਕੋਲ ਆਪਾਂ ਲੈਣਾਂਗੇ 2000 ਨਫੇ।
ਨਹੀਂ ਰੇਟ ਤਾਂ ਜਾਇਜ਼ ਆ ਵੀਰੇ ਤੁਹਾਡਾ, ਹਰ ਵੀਡੀਓ ਜਾਇਜ਼ ਹੁੰਦਾ ਵਾ। ਤੇ ਵੇਖੋ ਵੀਰੇ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਿਓ, ਸੋਹਣੀ ਝੋਟੀ ਵੀਰੇ।
ਖਾਣਾ ਵੇਲਾ ਲੇਵਾ ਕੱਟੀ ਨੂੰ ਕਿਵੇਂ ਦਾ ਲੱਗਾ, ਨੀਲੀ ਦੇ ਪੈਰ ਆ, ਨੀਲੀ ਦੀ।
ਪਲੀ ਜੁੜੀ ਝੋਟੀ ਜੋ, ਹਾਂ ਨਾ ਵੀਰ ਕਹਿੰਦਾ 85,000 ਦੀ ਹੋ ਜੂ।
85,000 ਦੀ ਹੋਣੀ ਆ ਕੱਟੀ।
ਮਗਰ ਵੀ ਇਹਦੇ ਕੱਟੀ ਆ ਗਈ ਆ।
ਮਗਰ ਵੀ ਕੱਟੀ ਆ।
ਕਿਆ ਬਾਤ ਆ ਜੀ, ਰੇਟ ਵੀਰ ਦਾ ਜਾਇਜ਼ ਆ। ਬਾਕੀ ਵੀਰਿਓ, ਵੀਰ ਨੂੰ ਫੋਨ ਜ਼ਰੂਰ ਲਾ ਲਿਓ। ਦੋ ਪਸ਼ੂ ਵੀਰ ਕੋਲ ਆ ਗਏ ਆ, ਤਾਂ ਵੈੜ ਵੀ ਬਹੁਤ ਸੋਹਣੀ ਆ ਤੇ ਝੋਟੀ ਦਾ ਰੇਟ ਵੀ ਬਹੁਤ ਵਧੀਆ ਕੀਤਾ। ਜੇ ਕੋਈ ਵੀਰ ਜੋੜਾ ਪਾ ਲੂ ਤਾਂ ਵੀਰੇ ਕਰ ਦਿਓ ਮਾਨਤਨ ਖੁੱਲਾ, ਹਨਾ,
ਕੋਈ ਨੀ, ਕਰਦਾ।
ਕੋਈ ਗੱਲ ਨਹੀਂ ਵੀਰ ਜੀ, ਕਰ ਹਾਂਜੀ ਹਾਂਜੀ।
ਕਿਉਂਕਿ ਵੇਚਣ ਵਾਲਾ ਵੀਰ ਹੀ ਖੜ ਸਕਦਾ ਵੀਰਿਓ। 85,000 ਦੀ ਝੋਟੀ, ਵੱਡੀ ਝੋਟੀ, ਪਲੀ ਜੁੜੀ, ਤਾਂ ਲੇਵੇ ਬਾਜ ਵੀਰਿਓ, ਥਣ ਸਪੈਸ਼ਲ ਲੱਗਿਆ, ਤਾਂ ਪਲੀ ਜੁੜੀ ਫੁੱਲ ਆ 85,000 ਦੀ।
ਦੰਦਾ ਨਹੀਂ ਕੁਝ ਯਾਰ। ਹਾਂਜੀ ਹਾਂਜੀ।
ਤਾਂ ਵੈੜ ਦੀ ਗੱਲ ਕਰੀਏ ਤਾਂ 22,000 ਦੀ ਵੀ ਰੱਖਿਆ, 23
23 ਦੀ ਗਿਆ।
ਤਈ ਤਈ ਦੀ, ਤਈ ਦੀ।
ਦੀ।
ਹਾਂਜੀ।
ਤਾਂ ਕੋਈ ਨਹੀਂ, ਕੋਈ ਫੋਨ ਲਾਵੇ ਵੀਰੇ, ਕਰਿਓ ਛੋਟ ਛੱਪਾ।
ਚੱਲ ਆਏਗਾ ਯਾਰ, ਕਰ ਦਾਂਗੇ ਮਾਨਤਾਨ ਆ ਵੇਲਾ।
ਤਾਂ ਵੀਰਿਓ ਫੋਨ ਜ਼ਰੂਰ ਲਾ ਲਿਓ, ਚਵਾ ਚੰਗਾ ਲੱਗਿਆ ਜੀ।
ਹਾਂਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰੋ, ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰ ਜੀ, ਆਪਣਾ ਐਡਰੈਸ ਬੋਲਿਓ ਜੀ।
ਪਿੰਡ ਸ਼ਿਕਾਰ ਮਾਛੀਆਂ, ਨਾਂ ਜੋਬਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 8195020851।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।